ਪੰਜਾਬ ਵਿੱਚ ਮੱਧ ਪ੍ਰਦੇਸ਼ ਤੋਂ ਨਜਾਇਜ਼ ਹਥਿਆਰਾਂ ਦੀ ਸਪਲਾਈ ਦਾ ਇੱਕ ਹੋਰ ਨੈਟਵਰਕ ਖੰਨਾ ਪੁਲਿਸ ਨੇ ਬੇਨਕਾਬ ਕੀਤਾ। ਇਸ ਮਾਮਲੇ ਵਿੱਚ ਪੁਲਿਸ ਨੇ ਇੱਕ ਆਰੋਪੀ ਨੂੰ ਬੱਸ ਵਿੱਚੋਂ ਹਥਿਆਰ ਲਿਆਉਂਦੇ ਸਮੇਂ ਗ੍ਰਿਫਤਾਰ ਕੀਤਾ। ਆਰੋਪੀ ਦੀ ਪਹਿਚਾਣ ਹਰਪਾਲ ਸਿੰਘ, ਨਿਵਾਸੀ ਪਿੰਡ ਦਿਆਲਗੜ੍ਹ ਬੁੱਟਰ ਸਿਵਿਆਂ, ਜ਼ਿਲ੍ਹਾ ਅੰਮ੍ਰਿਤਸਰ ਦੇ ਰੂਪ ਵਿੱਚ ਹੋਈ ਹੈ। ਜਾਣਕਾਰੀ ਦੇ ਅਨੁਸਾਰ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਥਾਣਾ ਸਿਟੀ 2 ਖੰਨਾ ਦੇ ਇਲਾਕੇ ਵਿੱਚ ਪ੍ਰਿਸਟਾਈਨ ਮਾਲ ਦੇ ਸਾਹਮਣੇ ਹਾਈਟੈਕ ਨਾਕਾ ਲਗਾਇਆ ਸੀ ਤਾਂ ਇੱਕ ਬੱਸ ਨੂੰ ਰੋਕਿਆ ਤਾਂ ਹਰਪਾਲ ਸਿੰਘ ਨੂੰ ਫੜ ਲਿਆ ਗਿਆ, ਜਿਸ ਕੋਲੋਂ 32 ਬੋਰ ਦੇ ਚਾਰ ਕੰਟਰੀ ਮੇਡ ਪਿਸਟਲ ਅਤੇ ਪੰਜ ਜਿੰਦਾ ਕਾਰਤੂਸ ਬਰਾਮਦ ਹੋਏ ਹਨ। ਡੀਐਸਪੀ ਮੋਹਿਤ ਸਿੰਗਲਾ ਨੇ ਦੱਸਿਆ ਕਿ ਇਹ ਗ੍ਰਿਫਤਾਰੀ 29 ਮਈ ਨੂੰ ਹੋ ਗਈ ਸੀ। ਆਰੋਪੀ ਨੂੰ 3 ਦਿਨ ਦੇ ਪੁਲਿਸ ਰਿਮਾਂਡ ਤੇ ਲਿਆ ਗਿਆ, ਜਿਸ ਵਿੱਚ ਖੁਲਾਸਾ ਹੋਇਆ ਕਿ ਇਹ ਪਹਿਲੀ ਵਾਰ ਮੱਧ ਪ੍ਰਦੇਸ਼ ਤੋਂ ਹਥਿਆਰ ਲੈ ਕੇ ਆਇਆ ਸੀ। ਇਹਨਾਂ ਹਥਿਆਰਾਂ ਦੀ ਸਪਲਾਈ ਪੰਜਾਬ ਵਿੱਚ ਕੀਤੀ ਜਾਣੀ ਸੀ। ਅਜੇ ਇਹਨਾਂ ਹਥਿਆਰਾਂ ਨਾਲ ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ, ਇਸ ਦੀ ਅਜੇ ਜਾਂਚ ਕੀਤੀ ਜਾ ਰਹੀ ਹੈ।
ਜੀ, ਮਾਨਯੋਗ DGP Punjab, DIG Ludhiana range, SSP Khanna ਸਾਹਿਬ ਦੇ ਜੋ ਡਾਇਰੈਕਸ਼ਨਸ ਨੇ ਸਾਨੂੰ ਮਾੜੇ ਅਨਸਰਾਂ ਤੇ ਕਾਬੂ ਪਾਉਣ ਵਾਸਤੇ ਤੇ ਜੋ ਵੀ ਇਲੀਗਲ ਐਕਟੀਵਿਟੀਜ਼ ਚੱਲ ਰਹੀਆਂ ਨੇ ਉਹਨਾਂ ਤੇ ਰੋਕ ਪਾਉਣ ਵਾਸਤੇ, ਤੇ ਇਸ ਦੇ ਚੱਲਦੇ ਹੀ ਐਸਪੀਡੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਨੂੰ ਬਹੁਤ ਬੜੀ ਸਫਲਤਾ ਮਿਲੀ ਹੈ। 29 ਤਰੀਕ ਨੂੰ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਹਰਪਾਲ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਅੰਮ੍ਰਿਤਸਰ, ਇਹ ਬੱਸ ਦੇ ਵਿੱਚ ਆ ਰਿਹਾ ਹੈ ਤੇ ਇਹਦੇ ਕੋਲ ਨਜਾਇਜ਼ ਅਸਲਾ ਹੈ, ਜਿਸ ਤੇ ਅਸੀਂ ਤੁਰੰਤ FIR register ਕੀਤੀ ਤੇ ਇਮੀਡੀਏਟਲੀ ਅਸੀਂ ਨਾਕਾਬੰਦੀ ਕੀਤੀ। ਨਾਕਾਬੰਦੀ ਦੇ ਦੌਰਾਨ ਸਾਨੂੰ ਇਹ ਬੰਦਾ ਅਸੀਂ ਰਾਉਂਡ ਅਪ ਕੀਤਾ ਤੇ ਇਹਦੇ ਕੋਲੋਂ ਸਾਨੂੰ ਚਾਰ ਕੰਟਰੀ ਮੇਡ ਪਿਸਟਲ 32 ਬੋਰ ਸਮੇਤ ਮੈਗਜ਼ੀਨ ਤੇ ਚਾਰ ਪੰਜ ਜਿੰਦਾ ਰੌਂਦ 32 ਬੋਰ ਦੇ ਸਾਨੂੰ ਉਹ ਬਰਾਮਦ ਹੋਏ ਨੇ।
ਸਰ, ਕਿੱਥੋਂ ਲੈ ਕੇ ਆ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਜੋ ਸਾਨੂੰ ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਵੀ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀ ਤੇ ਇਹ ਅੱਗੇ ਆਪਦੇ ਇਹਦੇ ਕੋਈ ਅੱਗੇ ਕੰਟੈਕਟ ਨੇ ਜਿਨ੍ਹਾਂ ਨੂੰ ਇਸਨੇ ਅੱਗੇ ਇਹ ਸਪਲਾਈ ਕਰਨੇ ਸੀ, ਇਹ ਉਧਰ ਲੈ ਕੇ ਜਾ ਰਿਹਾ ਸੀ।
ਇਹ ਸੇਲ ਪਰਚੇਜ ਦਾ ਕਰਦਾ ਸੀ ਜਾਂ ਸੇਲ ਪਰਚੇਜ ਦਾ ਕੰਮ ਕਰਦਾ ਸੀਗਾ?
ਇਹਦੇ ਤੇ ਇਹ ਪਹਿਲਾ ਮੁਕੱਦਮਾ ਹੈ, ਇਸ ਤੋਂ ਪਹਿਲਾਂ ਇਹਦੇ ਤੇ ਕੋਈ ਮੁਕੱਦਮਾ ਨਹੀਂ ਹੈ। ਤੇ ਕਦੋਂ ਤੋਂ ਕੰਮ ਕਰ ਰਿਹਾ ਹੈ ਤੇ ਹੋਰ ਕੌਣ-ਕੌਣ ਇਨਵੋਲਵਡ ਨਾ ਇਹਦੇ ਵਿੱਚ ਇਨਵੋਲਵਡ ਨੇ, ਉਹਦੇ ਤੇ ਸਾਡੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਨਹੀਂ, ਹਜੇ ਤੱਕ ਤਾਂ ਇਹੀ ਹੈ ਕਿ ਇਸ ਨੇ ਅੱਗੇ ਪੰਜਾਬ ਦੇ ਕਿਸੇ ਬੰਦੇ ਨੂੰ ਦੇਣੇ ਸੀ ਜਾਂ ਜਿਹਦੇ ਆਪਦੇ ਵਾਸਤੇ ਲੈ ਕੇ ਆਇਆ ਸੀ ਜਾਂ ਕਿਸੇ ਵਾਸਤੇ ਲੈ ਕੇ ਆਇਆ ਸੀ, ਪੰਜਾਬ ਦੇ ਵਾਸਤੇ ਸੀ।
ਸਰ, ਕੀ
ਇਹ ਪਹਿਲਾਂ ਟੈਕਸੀ ਚਲਾਉਂਦਾ ਸੀ ਤੇ ਖੇਤੀ ਦਾ ਕੰਮ ਕਰਦਾ ਸੀ ਪਹਿਲਾਂ, ਉਸ ਤੋਂ ਬਾਅਦ ਫਿਰ ਟੈਕਸੀ ਚਲਾਉਣ ਲੱਗ ਗਿਆ। ਤੇ ਹੁਣ ਇਹ ਜੋ ਦੱਸ ਰਿਹਾ ਹੈ ਕਿ ਵੀ ਜੋ ਸਾਡੀ ਪੜਤਾਲ 'ਚ ਹਜੇ ਤੱਕ ਆਇਆ ਵੀ ਇਹ ਇਸ ਵਾਰ ਹਜੇ ਪਹਿਲੀ ਵਾਰ ਲੈਣ ਗਿਆ ਸੀ ਤੇ ਫੜਿਆ ਗਿਆ ਇਸ।
ਇਹ ਇਕੱਲਾ ਹੀ ਹੈ ਜਾਂ ਪਿੱਛੇ ਕੋਈ ਗੈਂਗ ਵੀ ਹੈ ਇਹਦੇ ਨਾਲ?
ਗੈਂਗ ਤਾਂ ਨਹੀਂ ਕਹਿ ਸਕਦੇ, ਬਟ ਇਹਦੇ ਨਾਲ ਹਾਂ ਬੰਦੇ ਇਨਵੋਲਵਡ ਜ਼ਰੂਰ ਹੈਗੇ ਨੇ ਤੇ ਅਸੀਂ ਉਹਨਾਂ ਦੇ ਵਿਸ਼ੇ ਦੇ ਉੱਤੇ ਅਸੀਂ ਕਰ ਰਹੇ ਹਾਂ ਕਿ ਉਹਨਾਂ ਨੂੰ ਜਲਦੀ ਫੜ ਲਾਂਗੇ ਅਸੀਂ।